ਚੋਰੀ ਦਾ ਤਾਂ ਜੀ ਹੁਣ ਪਤਾ ਨਹੀਂ ਕਦੋਂ ਹੋਈ, ਕਦੋਂ ਨਹੀਂ ਹੈਗੀ। ਮੈਂ ਤਾਂ ਇੱਥੇ ਅਸੀਂ ਪਹਿਲਾਂ ਰਹਿੰਦੇ ਸੀਗੇ ਤੇ ਮੈਂ ਤਾਂ ਹੁਣ ਰਿਹਾਣਾ ਜੱਟਾਂ ਰਹਿੰਦੀ ਹਾਂ। ਪਿੰਡ ਸਾਡਾ ਰਿਹਾਣਾ ਜੱਟਾਂ ਆ। ਤੇ ਅਸੀਂ ਇੱਥੇ ਦੇਖ ਰੇਖ ਦੇ ਸੀਗੇ ਨਾ, ਮੇਰੇ ਨਨਾਣ ਦਾ ਘਰ ਵਾ, ਉਹ ਬਾਹਰ ਗਏ ਵਾ ਸਾਰੇ। ਹੁਣ ਮੇਰੇ ਹਸਬੈਂਡ ਦੀ ਡੈਥ ਹੋ ਗਈ, 2 ਮਹੀਨੇ ਹੋ ਗਏ, ਤਾਂ ਫਿਰ ਮੇਰੇ ਤੋਂ ਇਕੱਲੀ ਤੋਂ ਨਹੀਂ ਆਉਣਾ ਜਾਣਾ ਔਖਾ ਲੱਗਦਾ ਸੀ। ਉੱਦਾਂ ਮੈਂ ਹੁਣ ਕੇ ਫਿਰ ਕੇ ਗਈ ਸੀ, ਅਸੀਂ ਕੱਪੜੇ ਗੋਰੀਆ ਕਰਨੇ ਸੀਗੇ ਤੇ ਉਹ ਕਰਕੇ ਗਈ ਹਾਂ।
ਨਹੀਂ, ਅੱਜ ਤੁਹਾਨੂੰ ਕਿੱਦਾਂ ਪਤਾ ਲੱਗਾ ਵੀ ਘਰ ਚੋਰੀ?
ਅੱਜ ਸਾਨੂੰ ਇਹਨਾਂ ਫੋਨ ਕੀਤਾ ਗੁਆਂਢੀਆਂ ਨੇ, ਕਹਿੰਦੇ ਮਾਮੀ ਜੀ ਤੁਸੀਂ ਆਏ ਹੋ, ਮੈਨੂੰ ਮਾਮੀ ਸੱਦਦੇ ਸੀਗੇ। ਮੈਂ ਕਿਹਾ ਨਹੀਂ, ਮੈਂ ਜਦੋਂ ਆਉਂਦੀ ਸੀ ਮੈਂ ਇਹਨਾਂ ਫੋਨ ਕਰ ਦਿੰਦੀ ਹੁੰਦੀ ਸੀ, ਉਹ ਵਹੁਟੀ ਨੇ ਚਾਹ ਲਿਆ ਕੇ ਰੱਖ ਦੇਣੀ। ਤੇ ਮੈਂ ਕਿਹਾ ਨਹੀਂ, ਮੈਂ ਤਾਂ ਆਈ ਨਹੀਂ। ਕਹਿੰਦੀ ਮਾਮੀ ਤਾਲਾ ਖੁੱਲ੍ਹਾ ਆ। ਮੈਂ ਕਿਹਾ ਤੂੰ ਦੇਖ ਤਾਂ ਸਹੀ। ਕਹਿੰਦੀ ਨਹੀਂ ਮਾਮੀ, ਅਸੀਂ ਨਹੀਂ ਦੇਖਣਾ, ਅਸੀਂ ਨਹੀਂ ਦੇਖਣਾ। ਫੇਰ ਕਹਿੰਦੀ ਨਹੀਂ ਤੁਸੀਂ ਆਓ ਆਓ। ਤੇ ਮੈਂ ਹਾਲੇ ਤੱਕ ਮੈਸੇਜ ਹੀ ਕਰਦੀ ਸੀ, ਮੈਂ ਕਿਹਾ ਰਹਿਣ ਦਿੰਦੇ। ਨਹੀਂ ਮਾਮੀ ਕਹਿੰਦੀ ਅਸੀਂ ਨਹੀਂ, ਤੁਸੀਂ ਆਓ। ਮੈਂ ਫਿਰ ਇੱਕ ਮਿੰਟ ਲਾਇਆ, ਬੱਸ ਉੱਥੋਂ ਮਿਲੀ ਮੁੜ ਕੇ ਮੈਨੂੰ, ਫਿਰ ਇੱਥੋਂ ਮੁੰਡਾ ਲੈ ਆਇਆ। ਮੁੜ ਕੇ ਮੈਨੂੰ ਡਰ ਨਹੀਂ ਕੋਈ ਸੀਗਾ, ਮੈਂ ਆਣ ਕੇ ਲੋਕ ਬਾਹਰ ਹੈ ਨਹੀਂ ਸੀਗਾ, ਮੈਂ ਤਾਂ ਅੱਡ ਖੋਲ੍ਹਿਆ ਤੇ ਅੱਡ ਤਾਂ ਖੁੱਲ੍ਹਾ ਹੀ ਸੀਗਾ, ਲੋਕ ਮਾੜਾ ਜਿਹਾ ਲੱਗਾ ਸੀ ਅੰਦਰੋਂ ਵੀ ਜਿੱਦਾਂ ਕੁੰਡਾ ਜਿਹਾ। ਫਿਰ ਸਾਰੇ ਜਾਣੇ ਕੋਠੇ 'ਤੇ ਗਏ, ਜਦੋਂ ਮੈਂ ਤਾਂ ਧੱਕਾ ਮਾਰਿਆ ਤਾਂ ਕੁੰਡਾ ਖੁੱਲ੍ਹ ਵੀ ਗਿਆ।
ਕਿੰਨਾ ਕੁ ਨੁਕਸਾਨ ਹੋ ਗਿਆ ਜੀ ਆਪਣਾ?
ਨੁਕਸਾਨ ਤਾਂ ਹੁਣ ਜੀ ਮੈਂ ਦੇਖੂੰਗੀ ਤਾਂ ਫੇਰ ਹੀ ਪਤਾ ਲੱਗੂਗਾ।
ਕੋਈ ਕੈਸ਼ ਵਗੈਰਾ ਵੀ ਸੀਗਾ ਜਾਂ ਗੋਲਡ ਵਗੈਰਾ?
ਕੈਸ਼ ਥੋੜ੍ਹਾ ਜਿਹਾ ਸੀਗਾ। ਉੱਧਰ ਆਹ ਸਾਰੇ ਹੱਲ ਲੈ ਗਏ ਦੂਸਰੇ ਮਾਰੇ, ਜਿਹੜੀ ਸਿਮ ਪਾਈ ਸੀ ਉਹ 'ਚੋਂ।
ਕੋਈ ਗਹਿਣਾ ਗੱਟਾ ਵੀ ਸੀਗਾ ਆਪਣੇ ਕੋਲ?
ਗਹਿਣਾ ਇੱਕੋ ਹੀ ਜੋੜਾ ਸੀ ਵਾਲੀਆਂ ਦਾ।
ਤੇ ਕਿੰਨਾ ਕੁ ਕੈਸ਼ ਸੀਗਾ ਤਕਰੀਬਨ, ਕਿੰਨਾ ਕੁ ਲੈ ਗਏ?
ਕੈਸ਼ ਤਾਂ ਥੋੜ੍ਹਾ ਹੀ ਸੀਗਾ, 20,000 ਰੁਪਇਆ ਸੀ। ਮੈਂ ਮਹਾਰਾਜ ਤੋਂ ਡਰਦੀ, ਮੈਂ ਝੂਠ ਨਹੀਂ ਬੋਲਦੀ।
ਤੇ ਹੋਰ ਕੋਈ ਨੁਕਸਾਨ ਜਿਹੜਾ ਹੁਣ ਤੁਸੀਂ ਦੇਖਿਆ ਹੋਵੇ?
ਬਾਕੀ ਹੁਣ ਮੈਨੂੰ ਕਾਗਜ਼ ਪੱਤਰਾਂ ਦਾ ਕੁਛ ਨਹੀਂ ਪਤਾ ਕਿ ਕੀ ਹੈਗਾ ਸੀ ਕੀ ਨਹੀਂ। ਮੇਰੇ ਦਿਮਾਗ 'ਚ ਹੁਣ ਮੇਰੇ ਹਸਬੈਂਡ ਦੇ ਦਿਮਾਗ 'ਚ ਹਲੇ ਉਹੀ ਨਹੀਂ, ਪਿਛਲੇ 2 ਮਹੀਨੇ ਹੋਏ ਨਾ, ਉਹਦੇ ਕਰਕੇ ਮੈਨੂੰ ਨਹੀਂ ਹੈਗਾ।
ਪੁਲਿਸ ਨੂੰ ਜਾਣਕਾਰੀ ਦਿੱਤੀ ਇਸ ਮਾਮਲੇ ਨੂੰ ਲੈ ਕੇ?
ਹਾਂਜੀ ਹਾਂਜੀ, ਦੇ ਦਿੱਤੀ।
ਪੁਲਿਸ ਆਈ ਸੀਗੀ?
ਆਈ ਤਾਂ ਸੀਗੀ, ਹੁਣ ਚਲੇ ਗਏ ਕਹਿੰਦੇ।
ਤੇ ਜਿਨ੍ਹਾਂ ਦਾ ਇਹ ਘਰ ਵਗੈਰਾ ਉਹ ਵਿਦੇਸ਼ ਰਹਿੰਦੇ ਆ?
ਹਾਂਜੀ।
ਕਿਹੜੀ ਜਗ੍ਹਾ ਰਹਿੰਦੇ ਉਹ?
ਉਹ ਅਮਰੀਕਾ ਆ।
ਤੇ ਤੁਹਾਡੇ ਕੀ ਲੱਗਦੇ ਆ?
ਮੇਰੇ ਨਨਾਣ ਆ।
ਠੀਕ ਹੈ ਜੀ।
ਨਾਂ ਜੀ ਆਪਣਾ?
ਮੇਰਾ ਨਾਮ ਜਸਦੇਵ ਸਿੰਘ, ਮੈਂ ਇੱਥੇ ਭਗਤਪੁਰ ਦਾ ਕੌਂਸਲਰ ਹਾਂ।
ਹਾਂਜੀ।
ਅੱਜ ਸਾਡੇ ਧਿਆਨ 'ਚ ਗੱਲ ਆਈ ਸੀ ਵੀ ਸਾਡੇ ਭਗਤਪੁਰੇ ਵਿੱਚ ਇੱਕ ਮਕਾਨ ਜਿਹੜਾ ਬੰਦ ਸੀਗਾ ਪਿਛਲੇ 1-2 ਮਹੀਨੇ ਤੋਂ। ਅੱਜ ਰਾਤ ਉੱਥੇ ਚੋਰਾਂ ਨੇ ਤਾਲੇ ਤੁਲੇ ਤੋੜ ਕੇ ਸਾਰਾ ਕਾਫੀ ਸਮਾਨ ਦਾ ਨੁਕਸਾਨ ਕੀਤਾ ਆ। ਉਹ ਮੌਕਾ ਅਸੀਂ ਦੇਖਿਆ ਤੇ ਪੁਲਿਸ ਵੀ ਆਈ ਸੀਗੀ, ਸਾਰਾ ਮੌਕਾ ਦੇਖ ਕੇ ਗਏ ਆ ਤੇ ਜੋ ਵੀ ਹੁਣ ਬਣਦੀ ਕਾਰਵਾਈ ਅਸੀਂ ਇਸ 'ਤੇ ਪੂਰਾ ਪਹਿਰਾ ਦੇ ਕਰਾਵਾਂਗੇ।
ਤੇ ਸਰ ਕਿੰਨਾ ਕੁ ਨੁਕਸਾਨ ਹੋ ਗਿਆ ਇਹਨਾਂ ਦਾ ਲਗਭਗ?
ਨੁਕਸਾਨ ਹਜੇ ਉਹ ਦੇਖ ਰਹੇ ਆ, ਘਰ ਦੇ ਪਰਿਵਾਰਕ ਮੈਂਬਰ ਦੇਖ ਰਹੇ ਆ ਜੀ ਕਿੰਨਾ ਨੁਕਸਾਨ ਹੋਇਆ, ਪ੍ਰੋਪਰ ਹਜੇ ਦੱਸ ਨਹੀਂ ਰਹੇ। ਥੋੜ੍ਹਾ ਇਹ NRI ਬੰਦੇ ਜਿਨ੍ਹਾਂ ਦੇ ਨਾਂ ਤੇ ਕੋਠੀ ਹੈ ਇਹ।
ਕਿਸ ਨਾਂ ਦੇ ਉੱਪਰ ਇਹ ਕੋਠੀ? ਕੋਈ ਨਾਮ ਵਗੈਰਾ ਹੈ ਉਹਨਾਂ ਦਾ?
ਨਾਂ ਸੰਤੋਸ਼।
ਕਿੱਥੇ ਦੇ ਰਹਿਣ ਵਾਲੇ ਆ?
ਇੱਥੇ ਲੋਕਲ ਹੀ ਰਹਿੰਦੇ ਹੋਣਾ ਵੈਸੇ,
ਬਾਹਰ ਵਿਦੇਸ਼ ਕਿਹੜੀ ਜਗ੍ਹਾ ਰਹਿੰਦੇ ਆ?
ਬਾਹਰ ਵਿਦੇਸ਼?
ਅਮਰੀਕਾ ਰਹਿੰਦੇ ਜੀ।
ਤੇ ਇੱਥੇ ਕੋਈ ਘਰ ਦੀ ਦੇਖ ਰੇਖ ਨਹੀਂ ਕਰਦਾ?
ਔਰ ਦੇਖ ਰੇਖ ਉਹਨਾਂ ਦੇ ਰਿਸ਼ਤੇਦਾਰੀ ਕਰਦੇ ਸੀਗੇ, ਉਹ ਵੀ 2 ਮਹੀਨੇ ਬਾਅਦ ਜਦੋਂ ਅੱਜ ਉਹਨਾਂ ਨੂੰ ਪਤਾ ਲੱਗਾ ਤਾਂ ਉਹ ਅੱਜ ਆਏ ਦੇਖਣ ਵਾਸਤੇ, ਉਹਨਾਂ ਨੂੰ ਬੁਲਾਇਆ ਮੌਕੇ 'ਤੇ ਫਿਰ ਅਸੀਂ।
ਕੋਈ ਨਾਮ ਵਗੈਰਾ ਹੈ ਉਹਨਾਂ ਦਾ ਜਿਹਨਾਂ ਕਿਹੜਾ ਠੇਕੇਦਾਰ?
ਉਹ ਹਰਿਆਣਾ ਜੱਟਾਂ ਰਹਿੰਦੇ ਉਹ ਆਂਟੀ ਹੁਣੇ, ਉਹ ਆਏ ਆ, ਉਹ ਸਾਰਾ ਦੇਖ ਕੇ ਹੁਣ ਦੱਸਣਗੇ ਕੀ ਸਿਸਟਮ ਹੈ।
ਅਤੇ
ਕੀ ਕਹਿਣਾ ਚਾਹੁੰਦੇ, ਜਿੱਦਾਂ ਕਾਫੀ ਘਰਾਂ ਦੇ ਵਿੱਚ ਘਰ ਆ, ਬਸੋਂ ਵਾਲੀ ਜਗ੍ਹਾ ਦੇ ਵਿੱਚ ਚੋਰੀ ਦੀ ਵਾਰਦਾਤ ਹੋਈ ਆ, ਕੀ ਕਹਿਣਾ ਚਾਹੁੰਦੇ ਤੁਸੀਂ?
ਜੀ ਜੀ ਜੀ, ਕਰ ਰਹੇ ਹਾਂ, ਅਸੀਂ ਕਰ ਰਹੇ ਹਾਂ, ਪੂਰੀ ਕੋਸ਼ਿਸ਼ ਕਰਾਂਗੇ ਜੋ ਵੀ ਇਹਦੇ ਪਿੱਛੇ ਹੈਗਾ ਉਹਨੂੰ ਇਲਜ਼ਾਮ ਤੱਕ ਲਿਜਾਵਾਂਗੇ ਅਸੀਂ।
ਕੋਈ ਕੈਮਰੇ ਵਗੈਰਾ ਹੈ, ਮਤਲਬ ਕਿ CCTV ਕੈਮਰੇ 'ਚ
ਹਾਂਜੀ, ਕੈਮਰੇ ਲੱਗੇ ਆ, DVR ਜਿਹੜਾ ਪੁਲਿਸ ਪ੍ਰਸ਼ਾਸਨ ਲੈ ਗਈ ਹੈ, ਉਹਦੀ ਪੂਰੀ ਕੰਗਾਲ ਕਰਕੇ ਫਿਰ ਦੱਸਣਗੇ ਸਾਨੂੰ।
ਕੋਈ ਕੈਮਰਿਆਂ ਦੇ ਵਿੱਚ ਆਏ ਬੰਦੇ?
ਨਹੀਂ, ਉਹ ਸਾਡੇ ਕੋਲ ਇਹਨਾਂ ਕੋਲ ਜਿਹੜੀ ਉਹ ਫੋਨ ਦੇ ਉੱਪਰ ਨਹੀਂ ਚੱਲਦੀ ਰਿਕਾਰਡਿੰਗ ਉਹਦੀ, ਉਹ DVR ਵਿੱਚ ਹੁਣ ਕੀ ਰਿਕਾਰਡਿੰਗ ਹੈਗੀ ਉਹ ਦੇਖਦੇ, ਪੁਲਿਸ ਪ੍ਰਸ਼ਾਸਨ ਦੱਸੂਗੀ ਸਾਨੂੰ ਦੇਖ ਕੇ।
Arya Model Senior Secondary School, running under the motivational leadership of Shri K.K. Sadana and the Dynamic Management Committee, located in the heart of Phagwara, serving humanity since 1965, affiliated to PSEB for Science, Commerce and Humanities, with the vision to empower students with the skill and qualities of leadership. Students securing top position in 10th and plus 2 board exams, highly qualified national and state awarded teachers, high-tech modern science lab, computer lab, home science lab, and Tata Class Edge smart classes. A modern approach to learning, co-curricular activities, holistic growth for students, winner of various inter-school competitions, special stress on imbibing moral values, special financial aid for needy and deserving students. Transfer facility available. Admissions are open for the session 2025-26. Contact immediately at 8054359322.